ਅੱਛਾ, ਤੇ ਹਮਲਾ ਕਰਨ ਦੇ ਕਾਰਨ ਕੀ ਹੋ ਸਕਦੇ? ਹਮਲਾ ਕਿਉਂ ਕੀਤਾ ਉਹਨਾਂ ਨੇ?
ਹਮਲਾ ਕਰਨ ਦੇ ਕਾਰਨ ਜੀ ਉਹ ਕਹਿੰਦੇ ਚਾਬੀਆਂ ਦਿਓ ਮੈਨੂੰ ਜਿੰਦੇ ਜਾ ਕੇ।
ਕਿੰਨੀ ਜਗ੍ਹਾ ਹੈ?
ਅਠਾਰਾਂ ਮਰਲੇ।
ਕਿਹਦੇ ਨਾਂ ਤੇ?
ਇਹ ਮੇਰੇ ਤਾਏ ਦੇ ਮੁੰਡੇ ਦੇ ਨਾਂ ਤੇ।
ਕੇਸ ਚੱਲਦਾ ਕਿਸ ਚੀਜ਼ ਦਾ ਵਾ?
ਤੈਂ ਦਾ ਚੱਲਦਾ।
ਕੇਸ ਤੁਸੀਂ ਕੀਤਾ ਕਿ ਉਹਨਾਂ ਨੇ ਕੀਤਾ?
ਉਹਨਾਂ ਨੇ ਕੀਤਾ।
ਤੁਸੀਂ ਕੀ ਮੰਗ ਕਰਦੇ, ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ? ਕਿਉਂਕਿ ਕੇਸ ਤਾਂ ਕੋਰਟ ਵਿੱਚ ਚੱਲਦਾ।
ਦੇਖੋ ਜੀ, ਅਸੀਂ ਤਾਂ ਜਾਂ ਸਾਡੇ ਤੇ ਹਮਲੇ ਨਾ ਕਰੇ, ਬਸ ਅਸੀਂ ਤਾਂ ਇਹੀ ਕਹਿੰਦੇ ਹਾਂ।
ਕੀਤੇ ਜਾਣ, ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਇਸ ਗੱਲ ਨਾਲ ਸੈਟੀਸਫਾਈ ਨਹੀਂ ਹੈਗੇ।
ਸਿੱਧੇ ਦੇ ਸਿੱਧੇ ਇਲਜ਼ਾਮ ਲਾਏ ਆ ਕਿ ਰਾਤੀ ਢਾਈ ਵਜੇ ਚਾਰ ਪੰਜ ਜਣੇ ਆਏ ਹੈਗੇ, ਅੰਦਰ ਇੱਟਾਂ ਵੀ ਮਾਰੀਆਂ ਔਰ ਉੱਥੇ ਦਾਤਰ ਵਗੈਰਾ ਵੀ ਮਿਲੇ ਹੈਗੇ ਆ, ਅ, ਗੇਟ ਤੇ ਟੱਕ ਲੱਗੇ ਹੈਗੇ, ਜਾਲੀ ਪਾਟੀ ਹੈਗੀ ਆ। ਸਿੱਧੇ ਤੁਹਾਡੇ ਨਾਮ ਲੈ ਕੇ ਉਹਨਾਂ ਨੇ ਅ, ਕੈਮਰੇ ਅੱਗੇ ਆ ਕੇ ਬਿਆਨ ਦਿੱਤੇ ਹੈਗੇ ਆ। ਜਗ੍ਹਾ ਕਿਹਦੀ ਆ ਔਰ ਕੀ ਰੌਲਾ ਕੀ ਹੈਗਾ?
ਜੋ ਜਗ੍ਹਾ ਸੀਗੀ ਉਹ ਸਾਡੇ ਨਾਨਾ ਜੀ ਦੀ ਸੀਗੀ।
ਤੁਸੀਂ ਕਿ ਹੁਣੇ ਕਿਹਾ ਕਿ ਕੇਸ ਅਸੀਂ ਜਿੱਤ ਗਏ ਹੈਗੇ, ਕੋਰਟ ਵਿੱਚ ਵੀਹ ਸਾਲ ਤੋਂ ਚੱਲ ਰਿਹਾ, ਉਹ ਤੁਹਾਡੇ ਕੋਲ ਕੋਈ ਹੈਗਾ ਕਲੀਅਰੈਂਸ ਵਗੈਰਾ ਵੀ ਜਿੱਤੇ?
ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ ਅੱਜ ਵੀ ਜੋ।
ਇਸ ਚੀਜ਼ ਦੀ ਗਵਾਹੀ ਦਿੰਦੀ ਹਾਂ।
ਮੈਨੂੰ ਸਿੱਧੇ ਦੇ ਸਿੱਧੇ ਦੋਸ਼ ਲਾਏ ਹੈਗੇ ਵੀ ਰਾਤ ਦੇ ਢਾਈ ਵਜੇ ਇਹ ਗਰੁੱਪ ਬਣਾ ਕੇ ਆਏ ਹੈਗੇ ਆ ਔਰ ਦਾਤਰਾਂ ਨਾਲ ਗੇਟ ਤੇ ਹਮਲੇ ਕੀਤੇ, ਅੰਦਰ ਇੱਟਾਂ ਮਾਰੀਆਂ ਔਰ ਬਜ਼ੁਰਗ ਦੇ ਮੱਥੇ 'ਚ ਇੱਟ ਵੀ ਵੱਜੀ, ਉਹ ਤੁਹਾਨੂੰ ਕੈਮਰੇ ਅੱਗੇ ਆ ਕੇ ਦਿਖਾ ਰਿਹਾ।
ਬਿਲਕੁਲ ਗਲਤ ਹੈ। ਸਰ, ਕਹਿਣ ਦੇ ਨਾਲ ਕੁਝ ਨਹੀਂ, ਇਹ ਪ੍ਰੂਫ ਵੀ ਕਰਨਾ ਪੈਂਦਾ। ਉਹ ਪ੍ਰੂਫ ਕਰ ਦੇਣ, ਅਸੀਂ ਮੰਨ ਲੈਂਦੇ, ਕਿਉਂਕਿ ਇਹ ਇਦਾਂ ਦੇ ਹੈ ਹੀ ਨਹੀਂ। ਦੇ ਉੱਤੇ ਫੁੱਲ ਚੜਾਉਂਦੇ ਹੋਏ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਉਸ ਚੀਜ਼ ਦਾ ਕੋਈ ਪ੍ਰੂਫ ਹੀ ਨਹੀਂ ਰੱਖਿਆ? ਕੋਈ ਇੰਨਾ ਤਾਂ ਕੱਚਾ ਹੁੰਦਾ ਨਹੀਂ ਕਿ ਤੁਹਾਡੇ ਕੋਲ ਲਿਖਤੀ ਕੁਝ ਹੋਵੇ ਹੀ ਨਾ।
ਉਹਨਾਂ ਦਾ ਕਹਿਣਾ ਜੋ ਪੈਸੇ ਦਿੱਤੇ ਰਜਿਸਟਰੀ ਹੋਣ ਵਾਲੀ ਸੀ, ਪਰ ਉਹਨਾਂ ਦੀ ਡੈਥ ਹੋ ਗਈ।
ਸਰ, ਮੇਰੇ ਤੋਂ ਉੱਤੇ ਤਾਂ ਜੱਜ ਬੈਠੇ ਆ ਨਾ।
ਜੀ।
ਸ਼ਿਕਾਰਾ ਰਾਮ ਜੀ।
ਕਿਹੜਾ ਪਿੰਡ?
ਹਰਦਾਸਪੁਰ ਜੀ।
ਕੀ ਵਾਰਦਾਤ ਹੋਈ ਰਾਤੀ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੁਣ?
ਰਾਤੀ ਢਾਈ ਵਜੇ ਹੋਈ ਜੀ।
ਢਾਈ ਵਜੇ ਹੋਈ?
ਬੰਦੇ ਆਏ ਆ।
ਅੱਛਾ।
ਬੰਦੇ ਆ ਕੇ ਤਾਂ ਉਹਨੇ ਸਾਡੇ ਦਰਵਾਜ਼ੇ ਭੰਨੇ ਆ।
ਅੱਛਾ।
ਗੜਾਸੇ ਮਾਰੇ ਆ। ਜਦੋਂ ਉੱਠ ਖੜੇ, ਸੁੱਤੇ ਪਏ, ਜਾ ਕੇ ਬਾਹਰ ਦੇਖਣ ਲੱਗੇ ਤਾਂ ਉਹਨੇ ਇੱਟਾਂ ਚਲਾਉਣੀ ਸ਼ੁਰੂ।
ਤੁਹਾਨੂੰ ਕਿੱਦਾਂ ਪਤਾ ਲੱਗਾ ਬਾਹਰ ਬੰਦੇ ਆ ਗਏ?
ਖੜਕਾ ਹੁੰਦਾ ਸੀ ਜੀ, ਖੜਕਾ ਹੋਇਆ ਬਹੁਤ ਜ਼ਿਆਦਾ।
ਕਿੰਨੇ ਜਾਣੇ ਸੀ ਘਰ ਵਿੱਚ ਅੰਦਰ?
ਅੰਦਰ ਤਿੰਨ ਜਣੇ ਸੀ।
ਕੌਣ ਕੌਣ ਸੀ?
ਮੇਰੀ ਗੁੱਡੀ ਦਾ ਮੇਰਾ ਕਾਕਾ।
ਤੁਹਾਨੂੰ ਕੋਈ ਸ਼ੱਕ ਵਗੈਰਾ ਹੈ ਕਿਹਨੇ ਹਮਲਾ ਕੀਤਾ ਹੈ?
ਇਹ ਸਾਡਾ ਪ੍ਰਾਹੁਣੇ ਦੇ ਨਾਲ ਹੋਇਆ ਜੀ।
ਪ੍ਰਾਹੁਣਾ ਕੌਣ?
ਰਾਮ ਕ੍ਰਿਸ਼ਨ ਜੀ।
ਕਿੱਥੇ ਰਹਿੰਦਾ ਜੀ?
ਪੰਜ ਤੇ ਜੀ।
ਉਹਨੇ ਕਿਉਂ ਕੀਤਾ ਇੱਦਾਂ?
ਉਹਨੇ ਕੀਤਾ, ਉਹਦੇ ਨਾਲ ਕੇਸ ਚੱਲਦਾ ਜੀ।
ਕੇਸ ਕਿੱਥੋਂ ਦਾ ਚੱਲਦਾ? ਇਸ ਜ਼ਮੀਨ ਦਾ?
ਇਸ ਜ਼ਮੀਨ ਦਾ ਜੀ।
ਕਦੋਂ ਦਾ ਕੇਸ ਚੱਲਦਾ?
ਇਹਨੂੰ ਹੋ ਗਿਆ ਜੀ ਵੀਹ ਸਾਲ।
ਕਿ ਕੋਰਟ ਵਿੱਚ ਚੱਲਦਾ ਜਾਂ ਬਾਹਰੋਂ ਬਾਹਰ?
ਕੋਰਟ ਵਿੱਚ ਜੀ, ਕੋਰਟ ਵਿੱਚ।
ਅੱਛਾ, ਤੇ ਹਮਲਾ ਕਰਨ ਦੇ ਕਾਰਨ ਕੀ ਹੋ ਸਕਦੇ? ਹਮਲਾ ਕਿਉਂ ਕੀਤਾ ਉਹਨਾਂ ਨੇ?
ਹਮਲਾ ਕਰਨ ਦੇ ਕਾਰਨ ਜੀ ਉਹ ਕਹਿੰਦੇ ਚਾਬੀਆਂ ਦਿਓ ਮੈਨੂੰ ਜਿੰਦਰ ਜਾ ਕੇ।
ਕਿੰਨੀ ਜਗ੍ਹਾ ਹੈ?
ਅਠਾਰਾਂ ਮਰਲਿਆਂ ਦੀ।
ਕਿਹਦੇ ਨਾਂ ਤੇ?
ਇਹ ਮੇਰੇ ਤਾਏ ਦੇ ਮੁੰਡੇ ਦੇ ਨਾਂ ਤੇ ਜੀ।
ਕੇਸ ਚੱਲਦਾ ਕਿਸ ਚੀਜ਼ ਦਾ ਵਾ?
ਤੈਂ ਦਾ ਚੱਲਦਾ ਜੀ।
ਕੇਸ ਤੁਸੀਂ ਕੀਤਾ ਕਿ ਉਹਨਾਂ ਨੇ ਕੀਤਾ?
ਉਹਨਾਂ ਨੇ ਕੀਤਾ।
ਅੱਛਾ, ਥਾਂ ਕਿਹਦਾ ਵਾ ਇਹ?
ਤੈਂ ਮਲਕੀਤ ਦੇ ਨਾਂ ਹੈ ਜੀ।
ਮਲਕੀਤ ਕੌਣ?
ਮਲਕੀਤ ਤਾਏ ਦਾ ਮੁੰਡਾ ਜੀ।
ਉਹ ਕਿੱਥੇ?
ਉਹ ਕੈਨੇਡਾ ਵਿੱਚ।
ਅੱਛਾ, ਫਿਰ ਰੌਲਾ ਹੈ ਕੀ ਅਸਲ ਵਿੱਚ?
ਉਹਨੂੰ ਅਸੀਂ ਉਹ ਉਹ ਛਡਾਉਣਾ ਚਾਹੁੰਦੇ ਹੋਣ ਜੀ। ਇਹਨਾਂ ਹੁਣ ਵਿੱਚ ਮਕਾਨ ਬਣਾਏ, ਮਕਾਨ ਬਣਾ ਕੇ ਕਹਿੰਦਾ।
ਥਾਂ ਥਾਂ ਮਲਕੀਤ ਦਾ ਵਾ, ਕਬਜ਼ਾ ਤੁਹਾਡੇ ਕੋਲ ਹੈ।
ਹਾਂਜੀ।
ਉਹ ਕਾਹਲੀ ਛਡਾਉਣਾ ਚਾਹੁੰਦੇ?
ਦੇਖੋ।
ਤੁਹਾਡੇ ਕਹਿਣ ਤੋਂ ਭਾਵ ਮਨ 'ਚ ਮੈਲ ਹੈ ਉਹਨਾਂ ਦੇ ਕੋਈ ਜਾਂ ਕਿੱਦਾਂ?
ਪੈਸੇ ਦਿੱਤੇ ਹੋਏ ਉਹਨੂੰ ਡੇਢ ਲੱਖ ਰੁਪਈਆ ਜੀ।
ਕਿਹਨੇ ਦਿੱਤਾ?
ਤਾਏ ਨੂੰ, ਮੇਰੇ ਬਾਪ ਨੇ।
ਅੱਛਾ।
ਮੇਰੇ ਬਾਪ ਨੇ ਉਹਦੇ ਬਾਪ ਨੂੰ ਡੇਢ ਲੱਖ ਰੁਪਈਆ ਦਿੱਤਾ ਜੀ।
ਕਾਹਦਾ ਦਿੱਤਾ? ਕਿ ਮਕੀਤ ਦੇ ਬਾਪ ਨੂੰ?
ਸਹਿ ਦਾ ਦਿੱਤਾ ਜੀ। ਹਾਂਜੀ।
ਅੱਛਾ, ਤੇ ਜਦੋਂ ਹਮਲਾ ਹੋਇਆ ਆਸ-ਪਾਸ ਕੋਈ ਕੈਮਰਾ ਨਹੀਂ ਹੈਗਾ ਇੱਥੇ?
ਕੈਮਰੇ ਹੈਗੇ ਜੀ ਬਾਹਰ, ਜਿਹੜੇ ਸਾਡੇ ਕੈਮਰੇ ਖਰਾਬ ਕੀਤੇ ਜਾਂਦੇ ਜੀ।
ਕਿਹਨੇ ਕੀਤੇ ਖਰਾਬ?
ਇਹ ਸਾਨੂੰ ਨਹੀਂ ਪਤਾ ਜੀ, ਅਸੀਂ ਹਸਪੀਟਲ ਸੀ ਗਏ ਉਹ ਕੁੜੀ ਨੂੰ ਲੈ ਕੇ।
ਪਹਿਲਾਂ ਚੱਲਦੇ ਸੀ?
ਪਹਿਲਾਂ ਚੱਲਦੇ ਸੀ।
ਅੱਛਾ, ਕੀ ਕੀ ਬਾਹਰ ਬਰਾਮਦ ਕੀ ਕੀ ਹੋਇਆ? ਜ- ਹੋਰ?
ਬਰਾਮਦ ਤੋਂ ਬਾਹਰ ਗੜਾਸਾ ਪਿਆ ਜੀ। ਐਟ ਵੱਟੇ ਬੋਰੇ ਭਰੇ ਪਏ ਜੀ।
ਅੱਛਾ।
ਹਾਂਜੀ।
ਤੁਸੀਂ ਕੋਈ ਪੁਲਿਸ ਦਰਖਾਸਤ ਦਿੱਤੀ ਇਹਦੀ?
ਹਾਂਜੀ, ਪੁਲਿਸ ਦਿਖਾ ਦੇ ਕੇ ਆਏ ਜੀ। ਪੁਲਿਸ ਅਜੇ ਤੇ ਨਹੀਂ ਆਈ ਜੀ।
ਆਈ ਨਹੀਂ ਹੋਈ ਮੌਕਾ ਦੇਖਣ?
ਨਹੀਂ ਆਈ ਜੀ।
ਕੋਈ ਆਨਲਾਈਨ ਕੰਪਲੇਂਟ ਵੀ ਕੀਤੀ ਸੀ?
ਔਨਲਾਈਨ ਕੀਤੀ ਸੀ ਜੀ ਚੰਡੀਗੜ੍ਹ ਨੂੰ।
ਕਿੰਨੇ ਨੰਬਰ ਤੇ?
ਇੱਕ ਸੌ ਬਾਰਾਂ ਤੇ ਜੀ।
ਕੋਈ ਆਇਆ ਕੋਈ ਰਾਤੀ ਕੋਈ ਨਹੀਂ?
ਨਹੀਂ, ਹਜੇ ਕੋਈ ਨਹੀਂ ਆਈ।
ਪਿੰਡ ਦੀ ਪੰਚਾਇਤ ਨੂੰ ਦੱਸਿਆ ਤੁਸੀਂ?
ਹਾਂਜੀ, ਪਿੰਡ ਦੀ ਮੈਂ ਜਾਂਦੇ।
ਪਿੰਡ ਦੀ ਪੰਚਾਇਤ ਆਈ ਮੌਕੇ ਤੇ?
ਹਾਂਜੀ, ਮੈਂ ਮੌਕੇ 'ਤੇ ਆਈ ਜੀ।
ਅੱਛਾ, ਜਿਹਨੇ ਹਮਲਾ ਕਰਾਇਆ ਸਾਥੀ ਸਮੇਤ, ਉਹਦਾ ਕੀ ਨਾਂ ਹੈ ਪੂਰਾ?
ਉਹਦਾ ਰਾਮ ਕਿਸ਼ਨ ਜੀ।
ਕੀ ਕੰਮ ਕਰਦਾ?
ਮਾਸਟਰ ਹੈ ਜੀ ਰਿਟਾਇਰ।
ਰਾਮ ਕਿਸ਼ਨ ਕਿਹੜੇ ਪਿੰਡ ਦਾ ਹੈ? ਪਾਂਸ਼ਟੇ ਦਾ?
ਪਾਂਚ ਤੇ ਦਾ ਜੀ।
ਤੁਸੀਂ ਕੀ ਮੰਗ ਕਰਦੇ, ਕੀ ਕਾਰਵਾਈ ਕਰਾਉਣਾ ਚਾਹੁੰਦੇ ਆ? ਕਿਉਂਕਿ ਕੇਸ ਤਾਂ ਕੋਰਟ ਵਿੱਚ ਚੱਲਦਾ।
ਦੇਖੋ ਜੀ, ਅਸੀਂ ਤਾਂ ਜਾਂ ਸਾਡੇ ਤੇ ਹਮਲੇ ਨਾ ਕਰੇ ਬਸ, ਅਸੀਂ ਤਾਂ ਇਹੀ ਕਹਿੰਦੇ ਹਾਂ। ਸਾਨੂੰ ਸਾਨੂੰ ਜੀ ਹਾਂਜੀ, ਸਾਨੂੰ ਜੇ ਹੁਣ ਮਾਰਨੀ ਤਾਂ ਕਰ ਤਾਂ ਮਾਰ ਦਿੰਦਾ ਕੋਈ, ਸਾਡੇ ਕੋਲ ਕੌਣ ਜ਼ਿੰਮੇਵਾਰ ਸੀ?
ਤੁਸੀਂ ਆਪਣਾ ਵਕੀਲ ਕੀਤਾ ਹੈ? ਜੀ ਜੀ ਕੀ ਕਾਰਵਾਈ ਕਰਾਉਣਾ ਚਾਹੁੰਦੇ ਤੁਸੀਂ?
ਕਾਰਵਾਈ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਤਾਂ ਤੁਸੀਂ ਆਪਣਾ ਵਕੀਲ ਕੀਤਾ ਹੋਇਆ ਇਸ ਮਾਮਲੇ 'ਚ?
ਹਾਂਜੀ, ਕੀਤਾ ਹੋਇਆ ਜੀ।
ਸਰ, ਤੁਸੀਂ ਪਿੰਡ ਦੇ ਮੋਤਬਰ ਹੋ, ਅ, ਅ, ਕੀ ਕਹਿਣਾ ਹੈ ਇਸ ਕਾਫ- ਇਸ ਮਾਮਲੇ ਬਾਰੇ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ, ਜੋ ਰਾਤੀ ਸ਼ਿੰਗਾਰਾ ਰਾਮ ਦੇ ਘਰ ਹੋਈ ਆ। ਕੁਝ ਬੰਦੇ ਅਣਪਛਾਤੇ ਆਏ ਆ, ਉਹ ਇੱਥੇ ਆ ਕੇ ਹਮਲਾ ਕਰਕੇ ਗਏ ਆ। ਉਹਨਾਂ ਨੇ ਗੇਟ ਗੂਟ ਸਾਰਾ ਵੱਢਿਆ ਪਿਆ, ਤਾਕੀਆਂ ਤੁਕੀਆਂ ਭੰਨੀਆਂ, ਇੱਟਾਂ ਰੋੜੇ ਮਾਰੇ ਆ ਅਤੇ ਉਹ ਲਲਕਾਰੇ ਮਾਰਦੇ ਗਏ ਆ ਵੀ ਤੁਹਾਡਾ ਕਤਲ ਕਰ ਦਿਆਂਗੇ।
ਜੀ।
ਇਹ ਬੜੀ ਮਾੜੀ ਘਟਨਾ ਆ। ਇਹ ਪਿੰਡ ਵਿੱਚ ਪਹਿਲੀ ਘਟਨਾ ਨਹੀਂ, ਦੋ ਤਿੰਨ ਘਟਨਾ ਪਹਿਲਾਂ ਵੀ ਹੋ ਚੁੱਕੀਆਂ ਜੀ। ਪਹਿਲਾਂ ਸਾਡੇ ਘਰ ਮੇਰੇ ਮਾਤਾ ਦਾ ਕਤਲ ਹੋਇਆ, ਉਹ ਤੋਂ ਬਾਅਦ ਰਣਜੀਤ ਸਿੰਘ ਪੰਚ ਉਹਦੇ ਘਰ ਹੋਇਆ। ਇੱਦਾਂ ਦੀਆਂ ਪਿੰਡ ਹਰਦਾਸਪੁਰ ਵਿੱਚ ਵਾਰ-ਵਾਰ ਘਟਨਾ ਹੋ ਰਹੀਆਂ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਪੂਰੀ ਡੂੰਘਾਈ ਤੱਕ ਜਾਂਚ ਕੀਤੀ ਜਾਵੇ।
ਸਰ, ਪਹਿਲਾਂ ਹਰਦਾਸਪੁਰ ਪਿੰਡ ਵਿੱਚ ਮਰਡਰ ਦਾ ਹੋਣਾ ਤੁਹਾਡੇ ਮਾਤਾ ਜੀ ਦਾ, ਫਿਰ ਉਸ ਤੋਂ ਬਾਅਦ ਆਹ ਲੁੱਟ ਖੋਹ ਦਾ ਹੋਣਾ।
ਹਾਂਜੀ। ਹਾਂਜੀ।
ਉਹ ਕੀ ਹੈ, ਕਿਉਂ ਮਾਮਲੇ ਟਰੇਸ ਕਿਉਂ ਨਹੀਂ ਹੁੰਦੇ ਪਏ? ਪ੍ਰਸ਼ਾਸਨ ਨੂੰ ਤੁਸੀਂ ਬਾ-
ਇਹ ਇਹ ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਪ੍ਰਸ਼ਾਸਨ ਨੂੰ ਇਹ- ਇਸ ਨੂੰ ਡੂੰਘਾਈ ਤੱਕ ਜਾਣਾ ਚਾਹੀਦਾ, ਦੋਸ਼ੀਆਂ ਨੂੰ ਫੜਨਾ ਚਾਹੀਦਾ ਜੀ। ਪ- ਹਾਂ, ਪਿੰਡ ਸਾਰਾ ਦਹਿਸ਼ਤ ਦੇ ਮਾਹੌਲ ਵਿੱਚ ਆ ਜੀ, ਲੋਕੀ ਸਾਰੇ ਡਰੇ ਹੋਏ ਆ ਜਦ ਵਾਰ-ਵਾਰ ਇਹ ਪਿੰਡ ਵਿੱਚ ਵਾਰਦਾਤਾਂ ਹੋ ਰਹੀਆਂ ਆ।
ਹੁਣ ਇੰਨੀ ਦਿਨੀ ਹੀ ਇਹ ਤੀਸਰੀ ਵਾਰਦਾਤ ਹੋ ਗਈ ਹੈ। ਜੀ। ਜੀ, ਜਿਹੜਾ ਆਹ ਮਾਮਲਾ ਸਰ, ਦੇਰ ਰਾਤ ਹਮਲਾ ਕਰਨਾ, ਅਗਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਕੀ- ਕੌਣ ਜ਼ਿੰਮੇਵਾਰ ਸੀਗਾ?
ਹਾਂਜੀ।
ਕੀ ਮਾਮਲਾ ਅਸਲ ਵਿੱਚ ਹੈ ਕੀ ਇਹ?
ਉਹ ਜੀ ਜਿਹੜੇ ਬੰਦੇ ਆਏ ਆ, ਜਿਹਨੇ ਆ ਕੇ ਘਰ 'ਤੇ ਹਮਲਾ ਕੀਤਾ, ਉਹਨੇ ਨੁਕਸਾਨ ਕਰਨ ਲਈ ਆਏ ਆ, ਥੱਕ ਕੇ ਆਏ ਆ।
ਜੀ।
ਜਿਹਨੇ ਗੇਟ ਵੱਢ ਦਿੱਤਾ ਆ, ਸਾਰਾ ਕੁਝ ਵੱਢਿਆ, ਤਾਕੀਆਂ ਤੋੜੀਆਂ, ਇੱਟਾਂ ਰੋੜੇ ਅੰਦਰ ਮਾਰੇ ਆ, ਤੇ ਉਹ ਕਿਤੇ ਉੱਦਾਂ ਤਾਂ ਨਹੀਂ ਆਏ ਹੈਗੇ। ਉਹ ਬੰਦੇ ਮਾਰਨੇ ਆਏ ਆ, ਕੁਛ ਕਰਨੇ ਹੀ ਆਏ ਆ ਨਾ।
ਇਹ ਕਦੋਂ ਦਾ ਰੌਲਾ ਚੱਲਦਾ ਜੀ ਇਹਨਾਂ ਦਾ?
ਇਹਨਾਂ ਦਾ ਤਾਂ ਇਹ ਕੇ ਤਾਂ ਦਾ ਕੇਸ ਚੱਲਦੇ ਨੂੰ ਵੀਹ ਕੁ ਸਾਲ ਹੋ ਗਿਆ ਜੀ।
ਅਸਲ ਸੱਚ ਹੈ ਕੀ ਕਿ ਰੌਲਾ ਚੱਲਦਾ ਕਿਉਂ ਹੈ ਜੀ ਇਹ?
ਇਹ ਰੌਲਾ ਇਹਨਾਂ ਦਾ ਇੱਦਾਂ ਹੈ ਜੀ, ਇਹਦੇ ਇਹਨਾਂ ਤਾਇਆ ਜੀ ਦੀ ਜਗ੍ਹਾ ਸੀਗੀ, ਉਹ ਜਗ੍ਹਾ ਇਹਦੇ ਤਾਇਆ ਜੀ ਨੇ ਇਹਨਾਂ ਨੂੰ ਵੇਚ ਦਿੱਤੀ ਸੀ ਇਹਨੀ।
ਇਹਨਾਂ ਨੂੰ?
ਹਾਂਜੀ, ਪੈਸੇ ਪੂਸੇ ਨਹੀਂ ਦਿੱਤੇ ਉਹ ਸਾਰੇ।
ਸ਼ਿੰਗਾਰਾ ਸਿੰਘ ਜੀ ਨੂੰ?
ਲੇਕਿਨ ਉਹ ਰਜਿਸਟਰੀ ਰਜਿਸਟਰੀ ਦਾ ਆਖਰ ਤਾਇਆ ਜੀ ਦੀ ਡੈਥ ਹੋ ਗਈ ਸੀ, ਮੈਨੂੰ ਇੰਨਾ ਵੀ ਨਹੀਂ ਪਤਾ ਹੈਗਾ।
ਅੱਛਾ ਜੀ।
ਲੇਕਿਨ ਉਹ ਜਿਹੜੀ ਥਾਂ ਆ, ਉਹ ਉਹਦੇ ਮੁੰਡੇ ਦੇ ਨਾਮ 'ਤੇ ਆ ਜੀ।
ਜੀ।
ਤੇ ਉਹ ਇਹਨਾਂ ਦਾ ਰੌਲਾ, ਇਹਨਾਂ ਦੇ ਪ੍ਰਾਹੁਣੇ ਨੇ ਕੇਸ ਕੂਸ ਕੀਤਾ ਸੀਗਾ ਤੇ ਵੀਹ ਪੱਚੀ ਸਾਲ, ਵੀਹ ਬਾਈ ਕੁ ਸਾਲ ਹੋ ਗਿਆ ਚੱਲਦੇ ਨੂੰ।
ਇਹਨਾਂ ਦੇ ਪ੍ਰਾਹੁਣੇ ਦਾ ਕੀ ਨਾਮ ਪੂਰਾ?
ਰਾਮ ਕਿਸ਼ਨ ਜੀ।
ਕਿੱਥੇ ਰਹਿੰਦਾ ਜੀ ਉਹ?
ਉਹ ਪਾਂਚੇ ਆ ਜੀ।
ਅੱਛਾ ਜੀ, ਇਹਨੇ ਦੱਸਿਆ ਕਿ ਰਿਟਾਇਰ ਹੈਡ ਮਾਸਟਰ ਵਗੈਰਾ ਹੈਗੇ ਉਹ।
ਹਾਂਜੀ ਹਾਂਜੀ ਉਹ ਸ਼ਾਇਦ ਹੋ ਗਿਆ ਵਾ, ਉੱਦਾਂ ਤਾਂ ਮੈਨੂੰ ਵੀ ਉਹਨਾਂ ਦੇ ਫੋਨ ਫਾਨ ਆਉਂਦੇ ਨੇ, ਮਿਲਦੇ ਨੇ। ਪਰਸੋਂ ਚੌਥ ਵੀ ਉਹਨਾਂ ਦਾ ਫੋਨ ਆਇਆ ਸੀ ਵੈਸੇ, ਅਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਆਪਸ ਵਿੱਚ ਤੁਹਾਡਾ ਰਿਸ਼ਤੇਦਾਰੀ ਹੈਗੀ, ਤੁਸੀਂ ਬੈਠ ਕੇ ਗੱਲਬਾਤ ਕਰ ਲਓ।
ਜੀ। ਅਸਲ 'ਚ ਤੁਹਾਡੇ ਹਿਸਾਬ ਨਾਲ ਤੁਸੀਂ ਇੱਕ ਮੋਤਬਰ ਹੋ ਕਿ ਹੱਕਦਾਰ ਕੌਣ ਬਣਦਾ ਇਸ ਥਾਂ ਦਾ, ਕਿਉਂਕਿ ਕੋਰਟ ਕੇਸ ਵੀ ਚੱਲ ਰਿਹਾ?
ਦੇਖੋ ਜੀ, ਕੋਰਟ ਕੇ ਚੱਲਦਾ, ਕੋਰਟ ਦੇ ਹਿਸਾਬ ਨਾਲ ਤਾਂ ਹੁਣ ਇਹਨਾਂ ਦੇ ਆਪਸ ਵਿੱਚ ਹੀ ਆ, ਗਾਂਹ ਤੋਂ ਗਾਂਹ ਅਪੀਲਾਂ ਲਾਈ ਜਾਂਦੇ ਆ। ਅਸੀਂ ਤਾਂ ਇਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਬੈਠ ਕੇ ਨਿਬੇੜ ਲਓ, ਤੁਹਾਡਾ ਆਪਸ ਵਿੱਚ ਰਿਸ਼ਤੇਦਾਰੀ ਦਾ ਮਾਮਲਾ ਆ, ਰਿਸ਼ਤੇਦਾਰੀ ਆ। ਅਸੀਂ ਚਾਰ ਪੰਜ ਵਾਰੀ ਪਾਂਚਟੇ ਵੀ ਜਾ ਕੇ ਆਏ, ਮੈਂ ਆਪ ਜਾ ਕੇ ਆਇਆ ਪੰਚਾਇਤ ਲੈ ਕੇ।
ਇਹਨਾਂ ਇਹਨਾਂ ਦਾ ਆਪਣਾ ਪ੍ਰਾਹੁਣਾ ਜਵਾਈ ਹੈ ਜੀ?
ਇਹਨਾਂ ਦੇ ਤਾਏ ਦਾ ਜਵਾਈ ਹੈ ਜੀ।
ਤਾਏ ਦਾ ਜਵਾਈ। ਜਗ੍ਹਾ ਹੈ ਕਿੰਨੀ ਕੁ, ਉਹ ਕਿੰਨੀ ਕੀਮਤ ਦੀ ਹੈਗੀ ਜੀ?
ਇਹ ਅਠਾਰਾਂ ਮਰਲੇ ਜਗ੍ਹਾ ਹੈ ਜੀ।
ਮੈਂ ਕਿਹਾ ਲੱਖਾਂ ਦੀ ਕੀਮਤ ਦੀ ਹੈਗੀ ਹੈ।
ਹਾਂਜੀ ਹਾਂਜੀ।
ਮੈਂ ਕਿ ਸਾਰਾ ਮਾਮਲਾ ਲੱਕ- ਅ, ਅ, ਜਗ੍ਹਾ ਦੇ ਮਾਮਲੇ ਕਰਕੇ ਹੀ ਸਾਰੀ ਵਾਰਦਾਤ ਜਿਹੜੀ ਰਾਤੀ ਹੋਈ ਹੈ।
ਹਾਂ, ਹੁਣ ਦੂਜੀ ਗੱਲ ਇਹ ਹੈ ਜੀ, ਰਾਤੀ ਬੰਦੇ ਜਿਹੜੇ ਉਹ ਹਮਲਾ ਕਰਕੇ ਉਹ ਲਲਕਾਰੇ ਮਾਰਦੇ ਗਏ ਆ ਅਤੇ ਪਰਸੋਂ ਨੂੰ ਉੱਥੇ ਲਾਸ਼ਾਂ ਦੇ ਢੇਰ ਵਿਛਣਗੇ, ਤਾਂ ਬੜੀ ਮਾੜੀ ਗੱਲ ਆ ਜੀ।
ਅੱਛਾ।
ਪਿੰਡ ਵਿੱਚ ਦਹਿਸ਼ਤ ਆ, ਬਾਰ-ਬਾਰ ਪਿੰਡ ਵਿੱਚ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ।
ਸੋ ਪੁ- ਸੋ ਤੁਸੀਂ ਦਰਖਾ- ਦਰਖਾਸਤ ਦਿੱਤੀ ਹੈ ਤੁਸੀਂ, ਉਹਦਾ ਪੁਲਿਸ ਵਾਲਿਆਂ ਦਾ ਕੀ ਕਹਿਣਾ ਮੁਲਾਜ਼ਮਾਂ ਦਾ?
ਉਹ ਅਜੇ ਤੱਕ ਤਾਂ ਆਏ ਨਹੀਂ ਜੀ, ਉਹ ਕਹਿੰਦੇ ਆਉਂਦੇ ਆ, ਅਜੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਕਾਰਵਾਈ ਅਸੀਂ ਤਾਂ ਦੇਖੋ ਜੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ। ਸਾਨੂੰ ਵੀ ਪਿੰਡ ਵਾਲਿਆਂ ਨੂੰ ਪਤਾ ਲੱਗੇ ਵੀ ਇਹ ਕੀ ਹੋ ਰਿਹਾ ਪਿੰਡ ਵਿੱਚ। ਇੱਥੇ ਤਿੰਨ ਚਾਰ ਇੱਦਾਂ ਦੇ ਕੇਸ ਹੋ ਗਏ ਆ ਅਤੇ ਬੜੀ ਮਾੜੀ ਗੱਲ ਆ।
ਬਾਪੂ, ਜਿਹੜੇ ਕੋਰਟ ਵਿੱਚ ਚੱਲਦਾ ਹੈਗਾ ਸਾਰਾ, ਉਹ ਤੁਹਾਡੇ ਕੋਲ ਸਾਰੇ ਡਾਕੂਮੈਂਟ ਵਗੈਰਾ ਹੈਗੇ ਸਾਰੇ ਕੁਝ?
ਹਾਂਜੀ ਹਾਂਜੀ ਹੈਗੇ।
ਜਿਹੜੇ ਕੋਈ ਪੈਸੇ ਤੁਸੀਂ ਕਹਿੰਦੇ ਦਿੱਤੇ ਹੋਏ ਡੇਢ ਲੱਖ ਵਗੈਰਾ ਕੁਝ ਲਿਆ ਜਾਂ ਦਿੱਤਾ, ਉਹਦੇ ਵੀ ਕੋਈ ਸਬੂਤ ਹੈਗਾ?
ਉਹਦੇ ਉਹਦੇ ਨਹੀਂ ਜੀ ਸਬੂਤ, ਉਹ ਬਾਪ ਦੇ ਬਾਪ ਨੇ ਕੀਤਾ ਜੀ।
ਕੋਰਟ ਵਿੱਚ ਕੇਸ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ?
ਕੋਰਟ ਵਿੱਚ ਹੋ ਗਿਆ ਜੀ ਤੇਈ
ਕਿੱਥੇ ਚੱਲਦਾ ਜੀ, ਕਿਹੜੀ ਕੋਰਟ 'ਚ?
ਹੁਣ ਫਗਵਾੜੇ ਆ ਜੀ।
ਪਹਿਲਾਂ ਕਿੱਥੇ ਸੀ?
ਪਹਿਲਾਂ ਕਪੂਰਥਲੇ ਸੀ, ਪਹਿਲਾਂ ਫਗਵਾੜੇ ਸੀ, ਕਪੂਰਥਲੇ, ਕਪੂਰਥਲੇ ਚੰਡੀਗੜ੍ਹ ਵੀ ਜਾਇਆ।
ਭਾਈ, ਆਪਣਾ ਕੀ ਨਾਮ ਆ?
ਮੇਰਾ ਨਾਮ ਗੁਰਮੁਖ ਸਿੰਘ ਹੈ, ਸਨ of Ram Krishan, ਪਿੰਡ ਪਾਂਸਟਾ।
ਜੀ। ਸੋ ਅਹ, ਪਿੰਡ ਹਰਦਾਸਪੁਰ ਵਿੱਚ ਰਾਤੀ ਢਾਈ ਵਜੇ ਇੱਕ ਵਾਰਦਾਤ ਹੋਈ ਹੈਗੀ ਆ ਸ਼ਿੰਗਾਰਾ ਰਾਮ ਦੇ ਘਰ, ਜਿਹਨੂੰ ਹਰੀ ਨਾਂ ਦੇ ਨਾਂ ਦਾ ਵੀ ਜਾਣਿਆ ਜਾਂਦਾ ਹੈਗਾ ਵਾ।
ਹਾਂਜੀ।
ਉਹਨਾਂ ਦਾ ਤੁਹਾਡੇ ਤੇ ਇਲਜ਼ਾਮ ਹੈਗਾ ਵਾ ਰਾਮ ਕ੍ਰਿਸ਼ਨ ਹੋਣਾ ਤੇ ਕਿ ਸਾਡੇ ਤੇ ਹਮਲਾ ਕਰਾਇਆ ਗਿਆ ਕੋਈ ਜਗ੍ਹਾ ਦੀ ਰੰਜਿਸ਼ ਤੇ ਚੱਲਦੇ ਆ, ਕੋਈ ਸੱਚ ਆ ਜਾਂ ਕੀ ਹੈਗਾ ਸਾਰਾ ਮਾਮਲਾ?
ਹਾਂਜੀ ਹਾਂਜੀ ਸਾਡਾ ਵੀਹ ਸਾਲ ਤੋਂ ਜੋ ਉਹਨਾਂ ਨਾਲ ਕੇਸ ਚੱਲ ਰਿਹਾ ਸੀਗਾ, ਜੋ ਕਿ ਅਸੀਂ ਹਾਈ ਕੋਰਟ ਵਿੱਚ ਜਿੱਤ ਚੁੱਕੇ ਹਾਂ, ਜੋ ਕਿ ਸਾਨੂੰ ਹਾਈ ਕੋਰਟ ਨੇ ਕਬਜ਼ਾ ਲੈਣ ਲਈ ਕਿਹਾ ਹੋਇਆ। ਅਸੀਂ ਕਬਜ਼ਾ ਲੈਣ ਲਈ ਮਹੀਨੇ ਤੋਂ ਜਾ ਰਹੇ ਹਾਂ। ਜਿਹੜੀ ਪੁਲਿਸ ਮੁਲਾਜ਼ਮ ਆ, ਉਹ ਸਾਡੇ ਨਾਲ ਨਹੀਂ ਤੁਰ ਰਹੇ। ਉਹ ਹਰੇਕ ਵਾਰੀ ਬਹਾਨਾ ਕੋਈ ਨਾ ਕੋਈ ਬਹਾਨਾ ਲਾ ਦਿੰਦੇ ਆ ਕਿ ਸਾਡੇ ਕੋਲ ਫੋਰਸ ਹੈ ਨਹੀਂ ਗੀ, ਅਤੇ ਜੋ ਹਮਲਾ ਹੋਇਆ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਜੀ।
ਜੋ ਵੀ ਪ੍ਰੂਫ ਆ, ਉਹ ਸਾਡੇ ਮੂਹਰੇ ਪ੍ਰੂਫ ਕੀਤੇ ਜਾਣ, ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਇਸ ਗੱਲ ਨਾਲ ਸੈਟਿਸਫਾਈ ਨਹੀਂ ਹੈਗੇ।
ਸਿੱਧੇ ਦੇ ਸਿੱਧੇ ਇਲਜ਼ਾਮ ਲਾਏ ਆ ਕਿ ਵੀ ਰਾਤੀ ਢਾਈ ਵਜੇ ਚਾਰ ਪੰਜ ਜਣੇ ਆਏ ਹੈਗੇ, ਅੰਦਰ ਇੱਟਾਂ ਵੀ ਮਾਰੀਆਂ ਔਰ ਉੱਥੇ ਦਾਤਰ ਵਗੈਰਾ ਵੀ ਮਿਲੇ ਹੈਗੇ ਆ, ਅ, ਗੇਟ 'ਤੇ ਟੱਕ ਲੱਗੇ ਹੈਗੇ, ਜਾਲੀ ਪਾਟੀ ਹੈਗੀ ਆ।
ਹਾਂਜੀ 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 ਹਾਂਜੀ
ਸਿੱਧੇ ਤੁਹਾਡੇ ਨਾਮ ਲੈ ਕੇ ਉਹਨਾਂ ਨੇ ਅ, ਕੈਮਰੇ ਅੱਗੇ ਆ ਕੇ ਬਿਆਨ ਦਿੱਤੇ ਹੈਗੇ ਆ।
ਹਾਂਜੀ।
ਜਗ੍ਹਾ ਕਿਹਦੀ ਆ ਔਰ ਕੀ ਰੌਲਾ ਕੀ ਹੈਗਾ ਇਹ?
ਜੋ ਜਗ੍ਹਾ ਸੀਗੀ ਉਹ ਸਾਡੇ ਨਾਨਾ ਜੀ ਦੀ ਸੀਗੀ। ਨਾਨਾ ਜੀ ਦੀ ਡੈਥ ਤੋਂ ਬਾਅਦ ਮਾਮਾ ਜੀ ਜੋ ਸਾਡੇ ਸੀਗੇ ਉਹ ਕੈਨੇਡਾ ਦੇ ਵਿੱਚ ਰਹਿੰਦੇ ਸੀਗੇ ਚਾਲੀ ਸਾਲ ਤੋਂ, ਅਤੇ ਉਹਨਾਂ ਦੇ ਉੱਥੇ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਸੀ। ਬਾਅਦ ਵਿੱਚ ਉਹਨੀ ਜਗ੍ਹਾ ਖਾਲੀ ਦੇਖ ਕੇ ਕਬਜ਼ਾ ਕਰ ਲਿਆ ਅਤੇ ਉਹਨੀ ਜੋ ਜਗ੍ਹਾ ਹੈ ਛੱਡਣ ਦਾ ਨਾਂ ਨਹੀਂ ਲੈਂਦੇ ਸੀਗੇ। ਫਿਰ ਅਸੀਂ ਇਹ ਕੇਸ ਕੀਤਾ ਕੋਰਟ ਦੇ ਵਿੱਚ, ਜੋ ਕਿ ਅਸੀਂ ਵੀਹ ਇੱਕੀ ਸਾਲ ਬਾਅਦ ਜਿੱਤ ਚੁੱਕੇ ਹਾਂ।
ਜੀ। ਸੋ ਸ਼ਿਕਾਰਾ ਰਾਮ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਕੈਮਰੇ ਅੱਗੇ ਕਿਹਾ ਸੀ ਕਿ ਇਹ ਸਾਡੇ ਤਾਏ ਦੀ ਜਿਹੜੀ ਜਗ੍ਹਾ ਸੀਗੀ, ਤਾਏ ਦੇ ਮੁੰਡੇ ਨੂੰ ਜਾਂ ਕਿਸੇ ਨੂੰ ਪੈਸੇ ਦਿੱਤੇ ਹੈਗੇ, ਲੱਖਾਂ ਰੁਪਏ ਕੁਛ ਦਿੱਤੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਇਹ 'ਚ ਕਿ- ਵੀ ਰਜਿਸਟਰੀ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ।
ਉਹ ਸਾਡੇ ਕੋਲ ਹਾਂਜੀ ਹਾਂਜੀ, ਜੋ ਵੀ ਪ੍ਰੂਫ ਆ ਉਹਨਾਂ ਕੋਲ ਕੋਈ ਵੀ ਪ੍ਰੂਫ ਨਹੀਂ ਹੈਗਾ। ਜੋ ਪਾਵਰ ਆਫ ਅਟਾਰਨੀ ਸੀਗੀ, ਉਹ ਸਾਡੇ ਮਾਮਾ ਜੀ ਦੇ ਨਾਮ ਸੀਗੀ, ਜੋ ਹੁਣ ਝੂਠੀ ਇਹ ਨਾ ਇਲਜ਼ਾਮ ਸਾਡੇ 'ਤੇ ਲਗਾ ਰਿਹਾ ਹੈ। ਜੋ ਵੀ ਉਹਨਾਂ ਕੋਲ ਪ੍ਰੂਫ ਆ, ਉਹ ਕਾਨੂੰਨ ਮੂਹਰੇ ਪੇਸ਼ ਕੀਤੇ ਜਾਣ।
ਜੀ, ਤੁਸੀਂ ਕਿ ਹੁਣੇ ਕਿਹਾ ਕਿ ਕੇਸ ਅਸੀਂ ਜਿੱਤ ਗਏ ਹੈਗੇ ਕੋਰਟ ਵਿੱਚ, ਵੀਹ ਸਾਲ ਤੋਂ ਚੱਲ ਰਿਹਾ, ਉਹ ਤੁਹਾਡੇ ਕੋਲ ਕੋਈ ਹੈਗਾ ਕਲੀਅਰੈਂਸ ਵਗੈਰਾ ਵੀ ਜਿੱਤਿਆ ਜੀ?
ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ। ਅੱਜ ਵੀ ਜੋ ਸਾਡੇ ਡੈਡੀ ਜੀ ਆ, ਉਹ ਵਕੀਲ ਕੋਲ ਤਰੀਕ 'ਤੇ ਗਏ ਹੋਏ ਨੇ, ਉਹਨਾਂ ਕੋਲ ਸਾਰੇ ਪ੍ਰੂਫ ਆ।
ਕੁਲਵੰਤ ਕੌਰ।
ਤੁਸੀਂ ਮੌਜੂਦਾ ਸਰਪੰਚ ਪਾਸਟਰ?
ਹਾਂਜੀ।
ਕੀ ਮਾਮਲਾ ਸਾਰਾ?
ਮਾਮਲਾ ਸਰ ਇਹ ਆ ਕਿ ਇਹਨਾਂ ਦਾ ਕੇਸ ਚੱਲਦਾ ਸੀਗਾ, ਇੱਕੀ ਸਾਲ ਤੋਂ ਇਹ ਕੇਸ ਲੜ ਰਹੇ ਆ। ਕੇਸ ਇਹ ਤਿੰਨ ਚਾਰ ਵਾਰੀ ਜਿੱਤ ਵੀ ਗਏ, ਠੀਕ ਹੈ ਜੀ। ਲੋਅਰ ਕੋਰਟ ਵੀ ਲਾਇਆ ਇਹਨਾਂ ਨੇ, ਹਾਈ ਕੋਰਟ ਵੀ ਲਾਇਆ, ਉੱਥੋਂ ਵੀ ਉਹ ਜਿੱਤ ਗਏ ਆ। ਅਤੇ ਇਹਨਾਂ ਨੇ ਮੇਰੇ ਨਾਲ ਮੀਟਿੰਗ ਕਰਨ ਦੀ ਬਹੁਤ ਵਾਰੀ ਕੋਸ਼ਿਸ਼ ਵੀ ਕੀਤੀ ਆ।
ਕਿਹਨਾਂ ਨੇ ਕੀਤੀ ਮੀਟਿੰਗ ਕਰਨ ਦੀ ਕੋਸ਼ਿਸ਼?
ਹਰਦਾਸਪੁਰ ਵੱਲੋਂ ਆਏ ਮੇਰੇ ਕੋਲ।
ਜੀ।
ਉਹਨਾਂ ਨੇ ਕਿਹਾ ਕਿ ਸਾਡੀ ਤੁਸੀਂ ਬੈਠ ਕੇ ਸਿਟਿੰਗ ਕਰਾ ਦਿਓ ਕਿ ਮੈਂ ਉਹ ਜਿਹੜਾ ਥਾਂ ਆ ਮੈਂ ਮੁੱਲ ਲੈ ਲੈਂਦਾ, ਠੀਕ ਹੈ ਜੀ। ਮੁੱਲ ਲੈ ਕੇ ਉਹਦਾ ਮੁੱਲ ਪਾ ਲਓ, ਜੋ ਵੀ ਉਹਦੀ ਕੀਮਤ ਹੋਊਗੀ ਮੈਂ ਦੇਣ ਨੂੰ ਤਿਆਰ ਹਾਂ, ਪਰ ਮੇਰਾ ਘਰ ਖਾਲੀ ਨਾ ਕਰਵਾਇਆ ਜਾਵੇ, ਕਿਉਂਕਿ ਕੋਰਟ ਵੱਲੋਂ ਔਡਰ ਆ ਕਿ ਘਰ ਖਾਲੀ ਕਰਵਾ ਦਿੱਤਾ ਜਾਵੇ। ਮੈਂ ਬੜੀ ਵਾਰ ਕੋਸ਼ਿਸ਼ ਕੋਸ਼ਿਸ਼ ਕੀਤੀ ਇਹਨਾਂ ਦਾ ਪੈਚਅਪ ਕਰਵਾਉਣ ਦੀ। ਚਲੋ ਕੁਛ ਉਹਨਾਂ ਦੀਆਂ ਗਲਤੀਆਂ ਜਾਂ ਇਹਨਾਂ ਦੀਆਂ ਗਲਤੀਆਂ, ਕਿਉਂਕਿ ਇਹਨਾਂ ਦਾ ਆਪਸ ਵਿੱਚ ਥੋੜ੍ਹੀ ਮਨ ਮੁਟਾਵ ਹੈ, ਇਹ ਆਪਸ ਵਿੱਚ ਰਿਸ਼ਤੇਦਾਰੀ ਹੈ।
ਜੀ।
ਇੱਦਾਂ ਦਾ ਇਹ ਹਮਲਾ ਨਹੀਂ ਕਰ ਸਕਦੇ। ਮੈਂ ਬਚਪਨ ਤੋਂ ਹੁਣ ਤੱਕ ਇਹਨਾਂ ਨੂੰ ਜਾਣਦੀ ਹਾਂ, ਕਿਉਂਕਿ ਮੈਂ ਇਸ ਚੀਜ਼ ਦੀ ਗਵਾਹੀ ਦਿੰਦੀ ਹਾਂ।
ਮੈਨੂੰ ਸਿੱਧੇ ਦੇ ਸਿੱਧੇ ਦੋਸ਼ ਲਾਏ ਹੈਗੇ ਵੀ ਰਾਤ ਦੇ ਢਾਈ ਵਜੇ ਇਹ ਗਰੁੱਪ ਬਣਾ ਕੇ ਆਏ ਹੈਗੇ ਆ, ਉਹ ਦਾ ਦਾਤਰਾਂ ਨਾਲ ਗੇਟ 'ਤੇ ਹਮਲੇ ਕੀਤੇ, ਅੰਦਰ ਇੱਟਾਂ ਮਾਰੀਆਂ ਔਰ ਬਜ਼ੁਰਗ ਦੇ ਮੱਥੇ 'ਚ ਇੱਟ ਵੀ ਵੱਜੀ, ਉਹ ਤੁਹਾਨੂੰ ਕੈਮਰੇ ਅੱਗੇ ਆ ਕੇ ਦਿਖਾ ਰਿਹਾ ਸੀਗਾ।
ਬਿਲਕੁਲ ਗਲਤ ਹੈ ਸਰ। ਸਰ, ਕਹਿਣ ਦੇ ਨਾਲ ਕੁਛ ਨਹੀਂ, ਇਹ ਪ੍ਰੂਫ ਵੀ ਕਰਨਾ ਪੈਂਦਾ। ਉਹ ਪ੍ਰੂਫ ਕਰ ਦੇਣ, ਅਸੀਂ ਮੰਨ ਲੈਂਦੇ, ਕਿਉਂਕਿ ਇਹ ਇੱਦਾਂ ਦੇ ਹੈ ਹੀ ਨਹੀਂ।
ਜੇਕਰ ਜਗ੍ਹਾ ਦੀ ਗੱਲ ਕਰੀਏ ਤੇ ਜਗ੍ਹਾ ਹੈ ਕਿਹਦੀ ਆ? ਉਹਨਾਂ ਦਾ ਕਹਿਣਾ ਕਿ ਜਗ੍ਹਾ 'ਤੇ ਅਸੀਂ ਪੈਸੇ ਵੀ ਦਿੱਤੇ ਹੋਏ, ਲੱਖਾਂ ਰੁਪਏ ਕੁਛ ਦਿੱਤਾ ਸੀ, ਉਹ ਤਾਏ ਦੀ ਡੈਥ ਹੋ ਗਈ, ਮੁੜ ਕੇ ਰਜਿਸਟਰੀ ਹੋਣ ਲੱਗੀ ਸੀ, ਉਹਦੀ ਡੈਥ ਹੋ ਗਈ ਸੀ, ਫਿਰ ਵਿੱਚੇ ਰਹਿ ਗਿਆ ਵੀ ਸਾਡਾ ਪ੍ਰਾਹੁਣਾ ਸਾਨੂੰ ਤੰਗ ਕਰ ਰਿਹਾ।
ਕੋਈ ਪ੍ਰੂਫ ਤਾਂ ਦੇਖੋ ਸਰ, ਸਰ ਮੇਰੀ ਗੱਲ ਸੁਣੋ। ਬਿਲਕੁਲ, ਤੁਸੀਂ ਜੋ ਮੈਨੂੰ ਪੁੱਛਿਆ ਹੈ, ਮੈਂ ਉਹਨਾਂ ਦੇ ਉੱਤੇ ਫੁੱਲ ਚੜਾਉਂਦੇ ਹੋਏ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਉਸ ਚੀਜ਼ ਦਾ ਕੋਈ ਪ੍ਰੂਫ ਹੀ ਨਹੀਂ ਰੱਖਿਆ? ਕੋਈ ਇੰਨਾ ਤਾਂ ਕੱਚਾ ਹੁੰਦਾ ਨਹੀਂ ਕਿ ਤੁਹਾਡੇ ਕੋਲ ਲਿਖਤੀ ਕੁਛ ਹੋਵੇ ਹੀ ਨਾ।
ਉਹਨਾਂ ਦਾ ਕਹਿਣਾ ਜਦੋਂ ਪੈਸੇ ਦਿੱਤੇ ਰਜਿਸਟਰੀ ਹੋਣ ਵਾਲੀ ਸੀ, ਪਰ ਉਹਨਾਂ ਦੀ ਡੈਥ ਹੋ ਗਈ ਸੀ।
ਸਰ ਮੇਰੇ ਤੋਂ ਉੱਤੇ ਤਾਂ ਜੱਜ ਬੈਠੇ ਆ ਨਾ। ਜੱਜ ਨੇ ਜਦ ਔਡਰ ਕਰ ਦਿੱਤਾ ਕਿ ਥਾਂ ਰਾਮ ਕਿਸ਼ਨ ਜੀ ਦਾ ਦੇ ਹਵਾਲੇ ਕਰ ਦਿੱਤਾ ਜਾਵੇ, ਤਾਂ ਫਿਰ ਉਹ ਤੋਂ ਉੱਪਰ ਤਾਂ ਮੈਂ ਹੋ ਨਹੀਂ ਗਈ ਕੋਰਟ ਤੋਂ।
ਫਿਰ ਜਦੋਂ ਜੱਜ ਦੇ ਆਰਡਰ ਹੋ ਗਏ ਸੀ, ਉਸ ਤੋਂ ਬਾਅਦ ਕਬਜ਼ਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਕਬਜ਼ਾ ਲੈਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਦੋ ਤਿੰਨ ਵਾਰ ਗਏ ਵੀ ਹੈ, ਅਤੇ ਉਹਨਾਂ ਨੇ ਪੁਲਿਸ ਵਾਲਿਆਂ ਕੋਲ ਜਾਂ ਤਾਂ ਇੱਕ ਛੱਬੀ ਜਨਵਰੀ ਸੀ ਉਸ ਸਮੇਂ, ਅਤੇ ਉਹਨਾਂ ਕੋਲ ਫੋਰਸ ਵੀ ਹੈ ਨਹੀਂ ਸੀ। ਅਤੇ ਕੁਛ ਇਹਨਾਂ ਦਾ ਇਹ ਵੀ ਸੀਗਾ ਕਿ ਚਲੋ ਇਹਨਾਂ ਨੇ ਇਹ ਗੱਲ ਵੀ ਕਹੀ ਸੀਗੀ ਕਿ ਮੈਨੂੰ ਚਾਬੀ ਫੜਾ ਦੇਣ, ਮੇਰਾ ਵੀ ਥੋੜ੍ਹਾ ਜਿਹਾ ਹੋ ਜਾਵੇ ਕਿ ਹਾਂ ਮੈਂ ਲੈ ਲਈ ਹੈ ਚਾਬੀ ਅਤੇ ਮੈਂ ਬਾਅਦ ਵਿੱਚ ਦੇ ਇਹਨਾਂ ਨੂੰ ਹੀ ਦਊਂਗਾ।
ਜੀ।
ਪਰ ਉਹ ਇਸ ਚੀਜ਼ ਨੂੰ ਨਾ ਨਾਗਵਾਰ ਸੀ ਉਹਨਾਂ ਨੂੰ, ਉਹਨਾਂ ਨੇ ਇਹ ਚੀਜ਼ ਮੰਨੀ ਨਹੀਂ।
ਹੁਣ ਅਜਿਹੇ ਕਿਹੜੇ ਕਾਰਨ ਹੋ ਗਏ ਕਿ ਦੁਬਾਰਾ ਇੱਦਾਂ ਦੀ ਜਿਹੜੀ ਵਾਰਦਾਤ ਹੋ ਗਈ?
ਸਰ ਇਹ ਕਬਜ਼ਾ ਜਿਹੜਾ ਉਹ ਖਾਲੀ ਕਰਵਾਉਣ ਦੇ ਔਡਰ ਹੋਣ ਕਰਕੇ ਉਹਨਾਂ ਨੇ ਇਹ ਚੀਜ਼ ਕੀਤੀ ਆ। ਇਹਦੇ ਵਿੱਚ ਬਿਲਕੁਲ ਕੋ ਕੋਰਟ ਵੱਲੋਂ ਔਡਰ ਮਿਲ ਚੁੱਕਿਆ।
ਹੁਣ ਤੁਹਾਨੂੰ ਖਾਲੀ ਕਰਵਾਉਣ ਦੇ ਆਰਡਰ ਕੋਰਟ ਵੱਲੋਂ ਮਿਲ ਚੁੱਕੇ ਆ? ਕੇਸ ਫਿਨਿਸ਼ ਹੋ ਗਿਆ?
ਕੇਸ ਫਿਨਿਸ਼।
ਫਿਰ ਤੁਸੀਂ ਕਬਜ਼ਾ ਕਿਉਂ ਨਹੀਂ ਲੈ ਰਹੇ? ਚੁੱਪ ਕਿਉਂ ਬੈਠੇ?
ਕਬਜ਼ਾ ਸਰ, ਇਹ ਕੁਛ ਕਾਨੂੰਨੀ ਕਾਰਵਾਈਆਂ ਹੁੰਦੀਆਂ, ਉਹਨਾਂ ਦੇ ਉੱਤੇ ਵਿੱਚ ਦਖਲ ਅੰਦਾਜ਼ੀ ਕੁਛ।
ਕੋਰਟ ਨੇ ਹੀ ਮੈਡਮ ਆਰਡਰ ਕਰਤੇ ਵੀ ਤੁਹਾਡੀ ਜਗ੍ਹਾ ਤੁਹਾਨੂੰ ਸੌਂਪ ਦਿੱਤੀ ਗਈ ਹੈ।
ਆਰਡਰ ਕਰ ਦਿੱਤੇ। ਹਾਂਜੀ, ਉਹ ਰਾਮ ਕਿਸ਼ਨ ਜੀ ਹੁਣੀ ਜਾਣਦੇ ਆ ਕਿ ਮਤਲਬ ਉਹ ਦੋ ਤਿੰਨ ਵਾਰੀ ਗਏ ਵੀ ਆ, ਉਹਨਾਂ ਨੇ ਮਤਲਬ ਪਿਆਦੇ ਜੋ ਭੇਜਦੇ ਹੁੰਦੇ ਆ ਕਾਨੂੰਨ ਵੱਲੋਂ, ਉਹ ਭੇਜੇ ਵੀ ਗਏ ਆ।
ਫਿਰ ਜੀ।
ਠੀਕ ਹੈ ਸਰ, ਅਤੇ ਕੁਛ ਇਹਨਾਂ ਦੀ ਸੈਟਿੰਗ ਹੋ ਗਈ ਹੋਊਗੀ ਵੀ ਥੋੜ੍ਹਾ ਜਿਹਾ ਸਾਨੂੰ ਦੇ ਦਿਓ, ਕੁਛ ਮੋਹਲਤ ਮੰਗੀ ਹੋਊਗੀ। ਇਹ ਇਹਨਾਂ ਦੀ ਆਪਸੀ ਗੱਲਾਂ ਆ, ਪਰ ਕੋਰਟ ਕੋਰਟ ਵੱਲੋਂ ਆਰਡਰ ਹੋ ਚੁੱਕਿਆ ਕਿ ਜਿਹੜਾ ਥਾਂ ਹੈ ਉਹ ਖਾਲੀ ਕਰੋ।
ਤੁਸੀਂ ਇਸ ਬਾਬਤ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਨਹੀਂ। ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਦੋਨੇ ਧਿਰਾਂ ਆਪਸ ਵਿੱਚ ਸਮਝੌਤਾ ਕਰ ਲੈਣ। ਇਹ ਆਪਸ ਵਿੱਚ ਜਿਹੜੇ ਇੱਕ ਦੂਜੇ ਦੇ ਉੱਤੇ ਜਿਹੜੇ ਇਲਜ਼ਾਮ ਲਾਉਂਦੇ, ਉਹ ਗਲਤ।
ਤੁਸੀਂ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਵੀ ਰਾਤੀ ਢਾਈ ਵਜੇ ਹਮਲਾ ਕੀਤਾ ਹੈਗਾ, ਤੁਸੀਂ ਇਸ ਗੱਲ ਦੀ ਗਵਾਹੀ ਭਰਦੇ ਕਿ ਰਾਤੀ ਢਾਈ ਵਜੇ ਆਏ ਸੀ, ਆਪਣੇ ਪਿੰਡ ਹੀ ਆਪਣੇ ਘਰੇ ਹੀ ਸੀਗੇ ਮੁੰਡੇ?
ਬਿਲਕੁਲ ਘਰੇ ਸੀਗੇ ਸਰ।
ਅਗਰ ਕੱਲ੍ਹ ਕੋਈ ਲੋਕੇਸ਼ਨਾਂ ਵਗੈਰਾ ਨਿਕਲ ਆਈਆਂ ਤਾਂ?